10 ਵਜੇ ਸ਼ੁਰੂ ਹੋ ਗਈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਦਿੜ੍ਹਬਾ ਵੱਲੋਂ ਅੱਜ ਕੌਹਰੀਆਂ ਚੌਂਕੀ ਮੂਹਰੇ ਖੜ੍ਹੇ ਆਂਗੇ। ਜਿਹੜਾ ਮਤਲਬ ਟੀਚਰਾਂ ਦਾ ਪ੍ਰੋਗਰਾਮ ਸੀ, ਉਹਦੀ ਹਮਾਇਤ ਦੇ ਉੱਤੇ ਆਏ ਸੀਗੇ। ਟੀਚਰ ਸਾਥੀਆਂ ਨੂੰ ਮਤਲਬ ਉਹਨਾਂ ਦੀ ਗ੍ਰਿਫਤਾਰੀਆਂ ਪਾ ਕੇ ਉਹਨਾਂ ਦੇ ਜਿਹੜਾ ਟੀਚਰਾਂ ਦੀ ਜਥੇਬੰਦੀ ਸੀ, ਉਹਨਾਂ ਨੇ ਫੈਸਲਾ ਲੈ ਲਿਆ ਵੀ ਅਸੀਂ ਮਤਲਬ ਇਹਨਾਂ ਨੂੰ ਕੋਰਟ ਦੇ ਵਿੱਚ ਅਸੀਂ ਇਹਨਾਂ ਦੀ ਜ਼ਮਾਨਤ ਕਰਾਵਾਂਗੇ। ਉਹ ਮਸਲਾ ਨਿਬੜ ਗਿਆ। ਤੇ ਦੂਜੇ ਮਸਲੇ ਵਿੱਚ SHO ਸਾਹਿਬ ਬੈਠੇ ਨੇ, ਅਸੀਂ ਉਹਨਾਂ ਨੂੰ ਮਿਲ ਕੇ ਆਏਗੇ। ਇੱਕ ਖਾਨਪੁਰ ਫਕੀਰਾਂ ਦੇ ਵਿੱਚ 2 ਮਹੀਨੇ ਪਹਿਲਾਂ ਲੜਾਈ ਹੋਈ ਸੀਗੀ। ਉਸ ਲੜਾਈ ਦੇ ਸਬੰਧ ਦੇ ਵਿੱਚ ਅਸੀਂ DSP ਸਾਹਿਬ ਨੂੰ ਵੀ ਮਿਲ ਚੁੱਕੇ ਹਾਂ, SHO ਸਾਹਿਬ ਆਫ ਸਿਟਿੰਗ ਸੀਗੇ, ਉਹਨਾਂ ਨੂੰ ਵੀ ਮਿਲ ਚੁੱਕੇ ਹਾਂ। ਹਜੇ ਤੱਕ ਜਿਹੜੀ ਵਿਰੋਧੀ ਧਿਰ ਹੈਗੀ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ, ਜਦੋਂ ਕਿ ਦੋਨੇ ਧਿਰਾਂ ਦਾਖਲ ਹੋਈਆਂ, MLR ਕੱਟੀ ਹੋਈ ਹੈ। ਤੇ ਜਦੋਂ ਵੀ ਅਸੀਂ ਮਤਲਬ ਥਾਣੇ ਦੇ ਵਿੱਚ ਜਾਂਦੇ ਹਾਂ ਤੇ ਪੁਲਿਸ ਨੂੰ ਮਿਲਦੇ ਹਾਂ ਤੇ ਇਹੀ ਕਿਹਾ ਜਾਂਦਾ ਵੀ ਰਿਕਾਰਡ ਨਹੀਂ ਮਿਲਿਆ ਜੀ, ਇਹ ਰਿਕਾਰਡ ਲੈਣਾ ਹੈ। ਮਤਲਬ ਅੱਜ SHO ਸਾਹਿਬ ਨੇ ਇੱਕ ਹਫ਼ਤੇ ਦਾ ਸਮਾਂ ਲਿੱਤਾ ਹੈਗਾ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਉਹ ਰਿਕਾਰਡ ਲੈ ਕੇ ਮਤਲਬ ਉਹਨਾਂ ਦੋਸ਼ੀਆਂ ਦੇ ਉੱਤੇ ਬਣਦੀ ਜਿਹੜੀ ਕਾਰਵਾਈ ਕਰਕੇ ਉਹਨਾਂ ਨੂੰ ਵੀ ਜੇਲ੍ਹ ਦੇ ਵਿੱਚ ਬੰਦ ਕਰਾਂਗੇ। ਜੇ ਇੱਕ ਹਫ਼ਤੇ ਤੋਂ ਵੱਧ, ਅੱਜ ਸੋਮਵਾਰ ਹੈ, ਜੇ ਸੋਮਵਾਰ, ਅਗਲੇ ਸੋਮਵਾਰ ਤੱਕ ਅਸੀਂ ਉਡੀਕ ਕਰਾਂਗੇ, ਨਹੀਂ ਅਸੀਂ ਦਿੜ੍ਹਬੇ ਥਾਣੇ ਅੱਗੇ ਧਰਨਾ ਲਾਉਣ ਵਾਸਤੇ ਮਜਬੂਰ ਹੋਵਾਂਗੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਇਹ ਧਰਨੇ ਮੁਜ਼ਾਹਰੇ ਸ਼ੌਂਕ ਨਾਲ ਨਹੀਂ ਲਾਉਣੇ ਪੈਂਦੇ, ਮਜਬੂਰੀ ਨਾਲ ਲਾਉਣੇ ਪੈਂਦੇ ਆ। ਪੁਲਿਸ ਇਹ ਕਹਿੰਦੀ ਹੈ ਵੀ ਸਾਡੇ ਕੋਲ ਟਾਈਮ ਨਹੀਂ ਹੈਗਾ ਜੀ। ਜੇ ਪੁਲਿਸ ਕੋਲ ਟਾਈਮ ਨਹੀਂ ਤਾਂ ਵਿਰੋਧੀ ਧਿਰ ਨੂੰ ਕਿਵੇਂ ਮਤਲਬ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਦੇਤਾ? ਪਿਛਲੀ 13 ਤਰੀਕ ਨੂੰ ਸਾਡੇ ਪ੍ਰਧਾਨ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਹੈ। ਮਾਮੂਲੀ ਲੜਾਈ ਝਗੜਾ ਹੋਇਆ ਹੈ, ਸਰਪੰਚ ਦੀ ਮੌਜੂਦਗੀ 'ਚ ਹੋਇਆ ਹੈ। ਸਰਪੰਚ ਉਹਨਾਂ, ਉਹ ਜਿਹੜਾ ਬੰਦਾ ਦਾਖਲ ਹੈਗਾ, ਕੁਲਵੰਤ ਸਿੰਘ, ਉਹ ਮਤਲਬ ਉਹਦੇ ਘਰ ਵਾਲੀ ਮੈਂਬਰ ਹੈਗੀ ਤੇ ਉਹਨੂੰ ਮਤਲਬ ਕੁੱਟ ਕੇ, ਮਤਲਬ ਸਰਪੰਚ ਦੀ ਮੌਜੂਦਗੀ 'ਚ ਕੁੱਟਿਆ ਗਿਆ। ਪੰਚਾਇਤ ਕਹਿ ਰਹੀ ਹੈ ਵੀ ਉਹ ਕੁੱਟਿਆ ਗਿਆ ਜੀ, ਪੰਜ ਬੰਦਿਆਂ ਨੇ ਕੁੱਟਿਆ ਗਾ ਤੇ ਇਸ ਕਰਕੇ ਸੱਟਾਂ ਲੱਗੀਆਂ ਨੇ, ਗੁੱਟ ਟੁੱਟਿਆ ਉਹਦਾ। ਤੇ ਉਹ ਇਹਦੇ ਸਬੰਧ ਦੇ ਵਿੱਚ ਜੇ ਇੱਕ ਹਫ਼ਤੇ ਦੇ ਵਿੱਚ ਕਾਰਵਾਈ ਨਹੀਂ ਹੁੰਦੀ ਤਾਂ ਸਾਨੂੰ ਥਾਣਾ ਦਿੜ੍ਹਬੇ ਅੱਗੇ ਬੈਠਣ ਵਾਸਤੇ ਮਜਬੂਰ ਹੋਊਗਾ। ਧੰਨਵਾਦ ਤੁਹਾਡਾ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।